ਅਸੀਂ ਗੰਦਗੀ ਸਾਫ਼ ਕਰਨੀ ਹੈ ਇਹ ਸਮਾਜ ਦੀ, ਇਹ ਸਰਕਾਰ ਦੀ।
ਕਹਿੰਦਾ ਸਾਡੀ ਫਾਈਲ ਦੇਖ ਲਓ, ਇਹ ਦੇਖਣੀ ਨਹੀਂ।
ਅਸੀਂ ਇਹ ਮੁਹਿੰਮ ਚਲਾਈ ਹੈ, ਅਸੀਂ ਡੋਰ ਟੂ ਡੋਰ ਜਾ ਰਹੇ ਹਾਂ ਕਿ ਇਹ ਗੰਦਗੀ ਨੂੰ ਖਤਮ ਕਰ ਦਿੱਤਾ ਜਾਏ। ਤੇ ਅਸੀਂ ਗੰਦਗੀ ਸਾਫ਼ ਕਰਨੀ ਹੈ ਇਹ ਸਮਾਜ ਦੀ, ਇਹ ਸਰਕਾਰ ਦੀ।
Chairman joint action committee registered Jalandhar.
Sir, ਅੱਜ ਤੁਸੀਂ ਡੋਰ ਟੂ ਡੋਰ ਕਰ ਰਹੇ ਹੋ ਪ੍ਰਚਾਰ, ਕੀ ਕਾਰਨ ਕੀ ਹੈ?
ਅਸੀਂ ਸਰਕਾਰ ਦਾ ਕੰਮ ਕਰ ਰਹੇ ਹਾਂ।
ਹਾਂਜੀ।
ਸਰਕਾਰ ਜਿਹੜਾ ਕੰਮ ਨਹੀਂ ਕਰ ਪਾਉਂਦੀ, ਅਸੀਂ ਉਹ ਕੰਮ ਕਰ ਰਹੇ ਹਾਂ। ਅਸੀਂ ਸ਼ਹਿਰ ਨੂੰ ਸਾਫ਼ ਕਰਨ ਦੇ ਲਈ ਡੋਰ ਟੂ ਡੋਰ ਲੋਕਾਂ ਨੂੰ ਜਗਾ ਰਹੇ ਹਾਂ। ਸਰਕਾਰ ਤਾਂ ਪਤਾ ਨਹੀਂ ਕਿੰਨੇ ਲੱਖਾਂ ਕਰੋੜਾਂ ਰੁਪਏ ਖਰਚ ਕੇ ਉਹ ਮਾਈਕ ਲਾਏ ਹੋਏ ਆ ਜਗ੍ਹਾ ਜਗ੍ਹਾ ਤੇ, ਪਤਾ ਨਹੀਂ ਹੁਣ ਕੋਈ ਸੁਣਦਾ ਕਿ ਨਹੀਂ ਸੁਣਦਾ, ਲੇਕਿਨ ਸਾਡਾ ਬਿਆਨ ਜਿਹੜਾ ਨਾ ਉਹ ਸੱਚਾ ਤੇ ਸੁੱਚਾ ਹੈ।
ਹਾਂਜੀ। ਕਿੰਨੇ ਕੁ ਚਿਰ ਤੋਂ ਪਰੇਸ਼ਾਨੀ ਆ ਰਹੀ ਤੁਹਾਨੂੰ ਇਹ?
ਅਸੀਂ ਤਾਂ ਕਈ ਸਾਲਾਂ ਤੋਂ ਇਹ ਭੁਗਤ ਰਹੇ ਹਾਂ ਜਿਹੜਾ ਡੰਪ ਇੱਥੇ ਲੱਗਾ ਮਾਡਲ ਟਾਊਨ ਸ਼ਮਸ਼ਾਨ ਘਾਟ ਦਾ।
ਸੁਣਨ 'ਚ ਇਹ ਵੀ ਆਇਆ ਜਿਹੜੀ ਕੇਵਲ ਵਿਹਾਰ ਵਾਲੀ ਨਾਲ ਕਲੋਨੀ ਹੈ, ਉੱਥੇ ਡੈਥ ਵੀ ਬਹੁਤ ਹੋਈਆਂ ਕੂੜੇ ਦੇ ਕਾਰਨ।
ਬਹੁਤ ਸੋ ਲੋਕ ਬਿਮਾਰ, ਜਦ ਇੰਨੀ ਗੰਦਗੀ ਹੈ, ਇੰਨਾ ਜ਼ਮੀਨ ਥੱਲੇ ਪਾਣੀ ਗੰਦਾ ਹੋ ਗਿਆ, ਪੇੜ ਸੜ ਗਏ। ਤੁਸੀਂ ਸਮਝੋ ਕਿ ਵੀ ਉਸ ਜਗ੍ਹਾ ਦਾ ਕੀ ਹਾਲਾਤ ਹੋ ਰਹੇ।
ਹਾਂਜੀ। ਹਾਂਜੀ।
ਦੇਖੋ ਤੇ ਉੱਥੇ ਸਬੂਤ ਹੈ ਨਾ ਸਾਹਮਣੇ ਕਿ ਪੇੜ ਗਿਰ ਗਏ, ਉੱਥੇ ਹਰਾ ਭਰਾ ਜਗ੍ਹਾ ਸੀਗੀ, ਬਹੁਤ ਸਾਰੇ ਉੱਥੇ ਪੇੜ ਸੀ, ਉਹ ਗਿਰ ਗਏ, ਕੁਝ ਸੜ ਗਏ।
ਹਾਂਜੀ। ਹੂੰ ਹੂੰ
ਤੇ ਤੁਸੀਂ ਆਪ ਸੋਚੋ ਲੋਕਾਂ ਦੇ ਘਰਾਂ 'ਚ ਕੇਵਲ ਵਿਹਾਰ ਦੇ ਕੀ ਹਾਲਾਤ ਹੋਣਗੇ। ਔਰ
ਸਰ, ਦੇਖਿਆ ਜਾਵੇ ਵੀ ਨਾਲ ਸ਼ਮਸ਼ਾਨ ਘਾਟ ਵੀ, ਉੱਥੇ ਸੰਸਕਾਰ ਵਾਸਤੇ ਵੀ ਪਬਲਿਕ ਬਹੁਤ ਆਉਂਦੀ ਹੋਣੀ, ਉਹ ਵੀ ਪਰੇਸ਼ਾਨ ਹੁੰਦੇ ਹੋਣੇ।
ਉਹ ਤਾਂ ਪਰੇਸ਼ਾਨ ਹੁੰਦੇ ਹੁੰਦੇ, ਅੱਗੇ ਗਾਰਡਨ ਕਲੋਨੀ ਹੈ, ਨਾਲ ਹੋਰ ਹਾਊਸਿੰਗ ਬੋਰਡ ਕਲੋਨੀ ਹੈ, ਸਾਡੇ ਘਰਾਂ ਤੱਕ ਰਾਤ ਨੂੰ ਬਦਬੂ ਆਉਂਦੀ ਹੈ, ਬੜਾ ਬੁਰਾ ਹਾਲ ਹੁੰਦਾ ਵਾ, ਮੱਛਰ ਹੁੰਦਾ, ਬਿਮਾਰੀਆਂ ਬਹੁਤ ਫੈਲਦੀਆਂ।
ਠੀਕ ਠੀਕ ਹੈ।
ਹਰ ਸਭ ਅਸੀਂ ਹਸਪਤਾਲਾਂ 'ਚ ਡੇਂਗੂ ਸ਼ੇਂਗੂ ਬਿਮਾਰੀਆਂ ਸਾਡੇ ਬਹੁਤ ਫੈਲਦੀਆਂ ਨੇ। ਐਕਚੁਅਲੀ ਅਸੀਂ ਤਾਂ ਸਰਕਾਰ ਦਾ ਹੀ ਕੰਮ ਕਰਨ ਜਾ ਰਹੇ ਹਾਂ, ਅਸੀਂ ਕਾਰਪੋਰੇਸ਼ਨ ਦਾ ਕੰਮ ਕਰ ਰਹੇ ਹੈਗੇ ਹਾਂ ਕਿ ਅਸੀਂ ਡੋਰ ਟੂ ਡੋਰ ਲੋਕਾਂ ਨੂੰ ਸਮਝਾ ਰਹੇ ਹਾਂ ਕੂੜੇ ਦਾ ਅਲੱਗ ਅਲੱਗ ਕਰਨਾ। ਅਸੀਂ ਚਾਹੁੰਦੇ ਕੂੜਾ ਖਤਮ ਹੋਵੇ, ਕੂੜਾ ਖਤਮ ਹੋਣਾ ਚਾਹੀਦਾ, ਨਾ ਕਿ ਇੱਥੋਂ ਕੂੜਾ ਜਾ ਕੇ ਉੱਥੇ ਸੁੱਟੀ ਜਾਓ, ਉੱਥੇ ਉੱਥੇ ਸੁੱਟੀ ਜਾਓ।
ਹੂੰ
ਕਰੋੜਾਂ ਰੁਪਈਏ ਸਾਡੇ, ਉਹ ਸਾਡੇ ਰੁਪਈਏ ਹੈ ਜਿਹੜੇ ਵੇਸਟ ਹੋ ਰਹੇ ਆ। ਔਰ
ਕਿੰਨੀਆਂ ਕੁ ਕਿੰਨੀਆਂ ਕੁ ਕਲੋਨੀਆਂ 'ਚ ਕੂੜਾ ਆਉਂਦਾ ਇੱਥੇ?
ਪਤਾ ਨਹੀਂ ਇੱਥੇ ਪੰਦਰਾਂ ਵੀਹ ਕਲੋਨੀਆਂ 'ਚ ਕੂੜਾ ਆਉਣ ਲੱਗ ਗਿਆ, ਜਿੰਨੇ ਡੰਪ ਬੰਦ ਹੋਏ ਉਹ ਵੀ ਕੂੜਾ ਇੱਥੇ ਆਉਣ ਲੱਗ ਪਿਆ ਵਾ, ਬੜੀ ਦੂਰੋਂ ਦੂਰੋਂ ਕੂੜਾ ਇੱਥੇ ਆਉਣ ਲੱਗ ਪਿਆ। ਔਰ ਇਹ ਕੂੜਾ ਬੰਦ, ਕਰੋਨਾ ਕਾਲ 'ਚ ਕੂੜੇ ਦੇ ਢੇਰ ਲੱਗੇ ਸੀ ਨਾ, ਉਸ ਤਰ੍ਹਾਂ ਦੇ ਢੇਰ ਹੁਣ ਫੇਰ ਲੱਗੇ ਹੋਏ ਇੱਥੇ। ਔਰ ਮਜਬੂਰ ਕਰ ਰਹੇ ਸਾਨੂੰ ਇਹ ਕਿ ਅਸੀਂ ਇਹ ਐਜੀਟੇਸ਼ਨਾਂ ਕਰੀਏ। ਅਸੀਂ ਤਾਂ ਕਹਿੰਦੇ ਹਾਂ ਸ਼ਹਿਰ ਸਾਡਾ ਖੂਬਸੂਰਤ ਹੋਵੇ। ਸਮਾਰਟ ਸਿਟੀ ਕੀ ਹੁੰਦਾ ਵਾ? ਸਮਾਰਟ ਸਿਟੀ ਇਹ ਹੁੰਦਾ ਕਿ ਤੁਸੀਂ ਇੱਕ ਪੌਸ਼ ਕਲੋਨੀ ਦੇ ਵਿੱਚ ਸੜਕਾਂ 'ਤੇ ਢੇਰ ਦੇ ਕੂੜੇ ਲਾ ਦਿਓ, ਤੁਸੀਂ ਕੂੜਾ ਹੀ ਕੂੜਾ ਲਗਾ ਦਿਓ, ਇਹ ਪੌਸ਼ ਕਲੋਨੀ ਥੋੜ੍ਹਾ ਹੁੰਦੀ ਹੈ ਸਮਾਰਟ ਸਿਟੀ।
ਨਹੀਂ, ਕੂੜਾ ਪਿਆ ਰਹਿੰਦਾ ਕਿ ਕਾਰਪੋਰੇਸ਼ਨ ਦੇ ਅਧਿਕਾਰੀ ਚੁੱਕਦੇ ਵੀ ਆ ਕੇ?
ਤੁਹਾਨੂੰ ਪਤਾ ਹੈ ਕਾਰਪੋਰੇਸ਼ਨ ਦੀ ਵਰਕਿੰਗ ਕਿੱਦਾਂ ਦੀ ਹੈ? ਚਾਰ ਦਿਨ ਸਟ੍ਰਾਈਕ ਹੁੰਦੀ ਹੈ ਇੱਥੇ, ਚਾਰ ਦਿਨ ਕੰਮ ਹੁੰਦਾ, ਚਾਰ ਦਿਨ ਸਟ੍ਰਾਈਕ, ਚਾਰ ਦਿਨ ਕੰਮ ਹੁੰਦਾ। ਤੇ ਜਿਹੜੇ ਸਟ੍ਰਾਈਕ ਹੋਗਾ ਤੁਸੀਂ ਆਪ ਸੋਚਦੇ ਕੀ ਪੋਜੀਸ਼ਨ ਹੋਏਗੀ ਇੱਥੇ।
ਤੁਹਾਨੂੰ ਕੀ ਲੱਗਦਾ ਤੁਹਾਡੇ ਧਰਨਾ ਲਾਉਣ ਦੇ ਕਾਰਨ ਵੀ ਸਫਾਈ ਹੋ ਸਕਦੀ ਇੱਥੇ?
ਬਿਲਕੁਲ ਧਰਨਾ ਨਾਲ ਨਾਲ ਸਫਾਈ ਹੋ ਰਹੀ ਹੈ। ਅਸੀਂ ਐਨ ਜੀ ਟੀ 'ਚ ਕੇਸ ਵੀ ਕੀਤਾ ਹੋਇਆ ਵਾ ਔਰ ਛੇ ਤਰੀਕ ਦਸੰਬਰ ਨੂੰ ਉਹਦਾ ਵੀ ਆ ਗਿਆ ਫੈਸਲਾ, ਉਹਨਾਂ ਵੀ ਆ ਜਾਣਾ ਵਾ।
ਠੀਕ ਹੈ।
ਇਹ ਸੜਕ ਦੇ ਉੱਤੇ ਦੇਖੋ ਦੋ ਹਜ਼ਾਰ ਸੋਲਾਂ ਦਾ ਰੂਲ ਕੀ ਕਹਿੰਦਾ ਹੈ ਕਿ ਸਾਨੂੰ ਇਹ ਸਾਨੂੰ ਕਾਰਪੋਰੇਸ਼ਨ ਕੀ ਕਹਿ ਰਹੀ ਹੈ ਕਿ ਦੋ ਹਜ਼ਾਰ ਸੋਲਾਂ ਦਾ ਰੂਲ ਕਹਿ ਰਿਹਾ ਹੈ ਕਿ ਤੁਸੀਂ ਸੜਕ ਦੇ ਉੱਤੇ ਕੂੜਾ ਨਹੀਂ ਸੁੱਟ ਸਕਦੇ, ਲੇਕਿਨ ਜੇ ਕਾਰਪੋਰੇਸ਼ਨ ਖੁਦ ਸੁੱਟੇਗੀ ਤੇ ਆਮ ਪਬਲਿਕ ਨੂੰ ਕੀ ਮਿਲੇਗਾ? ਆਮ ਪਬਲਿਕ ਕੀ ਸੋਚੇਗੀ? ਜੇ ਇੰਨੀ ਗੰਦਗੀ ਕਾਰਪੋਰੇਸ਼ਨ ਖੁਦ ਫੈਲਾ ਰਹੀ ਹੈ ਤੇ ਅਸੀਂ ਕਿਉਂ ਗੰਦਗੀ ਨਾ ਫੈਲਾਈਏ?
ਸਾਨੂੰ ਕਿੱਦਾਂ, ਦੇਖੋ ਮੇਰੀ ਗੱਲ ਸੁਣੋ, ਪਹਿਲਾਂ ਅਸੀਂ ਆਪ ਸੁਧਰਾਂਗੇ, ਫਿਰ ਅਸੀਂ ਕਿਸੇ ਹੋਰ ਨੂੰ ਸੁਧਾਰਾਂਗੇ ਨਾ। ਜੇ ਅਸੀਂ ਆਪ ਨਹੀਂ ਸੁਧਰੇ, ਕਾਰਪੋਰੇਸ਼ਨ ਸਰਕਾਰ ਵੱਲੋਂ ਹੀ ਗੰਦ ਪਾਇਆ ਜਾ ਰਿਹਾ ਸ਼ਹਿਰ 'ਚ, ਤੇ ਫਿਰ ਲੋਕ ਕਿੱਦਾਂ ਸੁਧਰ ਜਾਣਗੇ?
ਤੇ ਜਿਹੜਾ ਉੱਥੇ ਕੂੜੇ ਵਾਲੀ ਜਗ੍ਹਾ ਤੇ ਰੂਮ ਬਣਾਇਆ, ਉਹ ਕਾਰਪੋਰੇਸ਼ਨ ਵੱਲੋਂ ਕਿ ਪਬਲਿਕ ਵੱਲੋਂ ਬਣਾਇਆ?
ਪੁਰਾਣਾ ਪਤਾ ਨਹੀਂ ਕਦੋਂ ਦਾ ਇਹਨਾਂ ਨੇ ਬਣਾਇਆ, ਕਿਸ ਵੇਲੇ ਬਣਾਇਆ, ਉਹਦੀ ਹੁਣ ਸਾਨੂੰ ਪਤਾ ਨਹੀਂ ਉਸ ਗੱਲ ਦਾ।
ਜਦੋਂ ਕੂੜਾ ਚੱਕਿਆ ਜਾਏਗਾ ਤਾਂ ਮੁੜ ਕੇ ਤੋੜ ਦਿੱਤਾ ਜਾਏਗਾ ਉਹਨੂੰ?
ਅਸੀਂ ਉਹਨੂੰ ਬਿਲਕੁਲ ਤੋੜ ਦੇਣਾ ਹੈ। ਅਸੀਂ ਇਹਨੂੰ ਡਿਵੈਲਪ ਕਰਨਾ ਇਸ ਜਗ੍ਹਾ ਨੂੰ, ਅਸੀਂ ਤੇ ਹਰਾ ਭਰਾ ਖੂਬਸੂਰਤ ਬਣਾਵਾਂਗੇ। ਅਸੀਂ ਇੱਥੇ ਆਪਣੀ ਜੇਬੋਂ ਪੈਸੇ ਲਾ ਲਾਂਗੇ, ਕਾਰਪੋਰੇਸ਼ਨ ਕੋਲੋਂ ਅਸੀਂ ਉਮੀਦ ਨਹੀਂ ਰੱਖਦੇ। ਅਸੀਂ ਬਹੁਤ ਦੇਰ ਤੇ ਇਸ ਨੂੰ ਡਿਵੈਲਪਮੈਂਟ ਕਰਨ ਦੀ ਜਗ੍ਹਾ ਨੂੰ ਇਹਨਾਂ ਕੋਲੋਂ ਮ- ਮੰਗਦੇ ਪਏ ਹਾਂ, ਸਾਨੂੰ ਪਰਮਿਸ਼ਨ ਦਿਓ, ਲੇਕਿਨ ਇਹ ਸਾਨੂੰ ਪਰਮਿਸ਼ਨ ਨਹੀਂ ਦੇ ਰਹੇ ਨੇ।
ਕਦੀ ਅ, ਕਮਿਸ਼ਨਰ ਸਾਹਿਬ ਨੇ ਆਕਾ ਆ ਕੇ ਮੌਕਾ ਦੇਖਿਆ?
ਕਈ ਵਾਰੀ ਇੱਥੇ ਆਉਂਦੇ ਨੇ, ਪਰ ਸਾਨੂੰ ਤਾਂ ਥੋੜ੍ਹਾ ਬੁਲਾਇਆ ਇਹਨਾਂ ਨੇ ਕਦੀ।
ਠੀਕ ਹੈ।
ਸਾਨੂੰ ਬੁਲਾਉਣ ਜਾਂ ਸਾਡੇ ਨਾਲ ਕੋਈ ਗੱਲਬਾਤ ਕਰਨ। ਅਸੀਂ ਦੇਖੋ, ਅਸੀਂ ਇਹਨਾਂ ਨੂੰ ਮਿਲਣ ਜਾਂਦੇ ਹਾਂ, ਸਾਨੂੰ ਚਾਰ ਚਾਰ ਘੰਟੇ ਬਾਹਰ ਬਿਠਾ ਦਿੰਦੇ ਆ ਆਫਿਸ ਦੇ ਬਾਹਰ। ਦੇਖੋ, ਅਸੀਂ ਤਾਂ ਸੇਵਾ ਕਰਨ ਲੱਗੇ, ਪੈਸਾ ਵੀ ਲਾਉਣਾ ਹੈ ਔਰ ਸੇਵਾ ਵੀ ਕਰਨੀ, ਟਾਈਮ ਵੀ ਲਗਾਉਣਾ ਵਾ, ਔਰ ਇਹ ਸਾਨੂੰ ਚਾਰ ਚਾਰ ਘੰਟੇ ਬਾਹਰ ਬਿਠਾ ਦਿੰਦੇ ਆ। ਤੁਸੀਂ ਆਪ ਦੱਸੋ ਕਿ ਕੋਈ ਹੈ ਕੋਈ ਲਿਆਕਤ ਵਾਲੀ ਗੱਲ?
ਤੁਹਾਨੂੰ ਕੀ ਲੱਗਦਾ ਵੀ ਤੁਹਾਡੇ ਧਰਨਾ ਲਾਉਣ ਤੋਂ ਬਾਅਦ ਕਮਿਸ਼ਨਰ ਸਾਹਿਬ ਮੌਕਾ ਦੇਖਣਗੇ ਆ ਕੇ, ਇੱਥੇ ਤੁਹਾਡੇ ਨਾਲ ਗੱਲਬਾਤ ਕਰਨਗੇ ਕੋਈ?
ਮੈਨੂੰ ਲੱਗਦਾ ਕਿ ਜੋ ਇਸ ਵੇਲੇ ਹਾਲਾਤ ਚੱਲਣ ਡੇ ਆ ਨਾ, ਕਮਿਸ਼ਨਰ ਸਾਹਿਬ ਕੀ, ਹੁਣ ਤਾਂ ਮੰਤਰੀ ਸਾਹਿਬ ਵੀ ਆਉਣਗੇ।
ਠੀਕ।
ਕਮਿਸ਼ਨਰ ਸਾਹਿਬ ਨਹੀਂ, ਮੰਤਰੀ ਸਾਹਿਬ ਵੀ ਆਉਣਗੇ ਔਰ ਵੱਡੇ ਵੱਡੇ ਲੀਡਰ ਆਉਣਗੇ। ਔਰ ਇਹ ਉਹ ਉੱਦਾਂ ਦਾ ਧਰਨਾ ਨਹੀਂ ਹੈਗਾ ਕੋਈ। ਇਹ ਧਰਨਾ ਜਿਹੜਾ ਲੱਗ ਗਿਆ ਨਾ ਹੁਣ ਇਸ ਵੇਲੇ, ਅਸੀਂ ਲੋਕਾਂ ਦਾ ਸਹਿਯੋਗ ਮਿਲ ਰਿਹਾ ਸਾਨੂੰ। ਅਸੀਂ ਸ਼ਹਿਰ ਦੇ ਭਲੇ ਲਈ ਕਰ ਰਹੇ ਹਾਂ, ਅਸੀਂ ਕੋਈ ਆਪਣੇ ਲਈ ਥੋੜ੍ਹਾ ਕਰ ਰਹੇ ਹਾਂ।
ਕਿੰਨੇ ਕੁ ਮੈਂਬਰ ਬੈਠਣਗੇ ਧਰਨੇ ਤੇ?
ਸਾਰੇ ਆਉਣਗੇ ਤੁਹਾਡੇ ਸਾਹਮਣੇ। ਡੋਰ ਡੋਰ ਕਰਨ ਦਾ ਪਰਪਸ ਕੀ ਹੈ? ਕਿ ਸਾਰੇ ਲੋਕ ਆਉਣ, ਸਾਰੇ ਜਾਗਰੂਕ ਹੋ ਜਾਣ ਕਿ ਵੀ ਇਹ ਗੰਦਗੀ 'ਚ ਆਪਾਂ ਨਹੀਂ ਰਹਿਣਾ। ਚਾਹੇ ਕਾਰਪੋਰੇਸ਼ਨ ਹੈ, ਚਾਹੇ ਕੋਈ ਵੀ ਹੈ, ਸਭ ਦਾ ਫਾਇਦਾ ਹੈ ਇਸ 'ਚ। ਕਾਰਪੋਰੇਸ਼ਨ ਦਾ ਵੀ ਫਾਇਦਾ ਹੈ, ਸਰਕਾਰ ਨੂੰ ਵੀ ਫਾਇਦਾ ਹੈ, ਸਭ ਦੀ ਬੱਲੇ ਬੱਲੇ ਹੋਣੀ ਹੈ ਜੇ ਕੂੜਾ ਇੱਥੋਂ ਹਟਦਾ ਹੈ।
ਮੈਂ ਪ੍ਰਧਾਨ ਇਹ Joint Action Committee Model Town Jalandhar registered. ਅਸੀਂ ਇੱਕ ਨਵੀਂ ਮੁਹਿੰਮ ਸ਼ੁਰੂ ਕੀਤੀ ਹੈ, ਘਰ ਡੋਰ ਟੂ ਡੋਰ ਜਾ ਕੇ ਲੋਕਾਂ ਨੂੰ ਜਾਗਰੂਕ ਕਰਨਾ ਹੈ ਕਿ ਸਫਾਈ ਬਾਰੇ। ਅਤੇ ਸਭ ਤੋਂ ਸਾਡਾ ਜਿਹੜਾ ਮੇਨ ਮੁੱਦਾ ਹੈ ਮਾਡਲ ਟਾਊਨ ਕੂੜੇ ਦਾ ਡੰਪ ਨੂੰ ਹਟਾਉਣ ਲਈ, ਅਸੀਂ ਅੱਠ ਦਸੰਬਰ ਦਿਨ ਐਤਵਾਰ ਨੂੰ ਦੁਪਹਿਰੇ ਇੱਕ ਵਜੇ ਪੱਕੇ ਤੌਰ 'ਤੇ ਅਨ ਅਣਮਿੱਥੇ ਸਮੇਂ ਲਈ ਧਰਨਾ ਲਗਾ ਰਹੇ ਹਾਂ। ਇਹ ਧਰਨਾ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਇਹ ਡੰਪ ਪੱਕੀ ਪੂਰਨ ਤੌਰ 'ਤੇ ਖਤਮ ਨਹੀਂ ਹੋ ਜਾਂਦਾ। ਅਸੀਂ ਅੱਜ ਹਾਊਸਿੰਗ ਬੋਰਡ ਕਲੋਨੀ ਦੇ ਜਿੰਨੀਆਂ ਵੀ ਗਲੀਆਂ ਹਨ, ਉੱਥੇ ਆ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ, ਲੋਕਾਂ ਦੇ ਕੋਲ ਸਹਿਯੋਗ ਮੰਗ ਰਹੇ ਹਾਂ। ਸਾਨੂੰ ਲੋਕ ਇੰਨਾ ਸਹਿਯੋਗ ਦੇ ਰਹੇ ਹਨ ਕਿ ਉਹ ਕਹਿ ਰਹੇ, ਭਾਜੀ ਤੁਸੀਂ ਕੱਲ੍ਹ ਤੋਂ ਧਰਨਾ ਲਾ ਦਿਓ, ਪਰ ਜੋ ਅਸੀਂ ਅੱਠ ਦਸੰਬਰ ਦੀ ਤਰੀਕ ਦਿੱਤੀ ਹੈ, ਉਸ ਤੋਂ ਪਹਿਲਾਂ ਅਸੀਂ ਧਰਨਾ ਨਹੀਂ ਲਾਉਣਾ। ਅਸੀਂ ਅੱਠ ਦਸੰਬਰ ਦਾ ਧਰਨਾ ਘੋਸ਼ਿਤ ਕਰ ਚੁੱਕੇ ਹਾਂ। ਅਸੀਂ ਆਉਣ ਵਾਲੇ ਅੱਠ ਦਸੰਬਰ ਨੂੰ ਦੁਪਹਿਰ ਇੱਕ ਵਜੇ ਧਰਨੇ 'ਤੇ ਬੈਠ ਜਾਣਾ ਹੈ ਅਤੇ ਜਦੋਂ ਤੱਕ ਇਹ ਧਰਨਾ ਚੱਲੇਗਾ, ਜਦ ਤੱਕ ਇਹ ਡੰਪ ਖਤਮ ਨਹੀਂ ਹੁੰਦਾ।
ਕਿਹੜੀ ਸੁਸਾਇਟੀ ਵੱਲੋਂ ਲਾਇਆ ਜਾਏਗਾ?
Joint Action Committee Model Town Jalandhar register ਵੱਲੋਂ ਅਤੇ ਲਾਗੇ ਤਾਗੇ ਦੀਆਂ ਸਮੂਹ ਨਗਰ ਨਿਵਾਸੀਆਂ ਵੱਲੋਂ।
ਸਾਨੀ ਸਾਹਿਬ, ਤੁਹਾਡੇ ਵੱਲੋਂ ਬਹੁਤ ਸਾਰੀਆਂ ਕਾਰਪੋਰੇਸ਼ਨ ਨੂੰ ਕੰਪਲੇਂਟਾਂ ਵੀ ਕੀਤੀਆਂ ਗਈਆਂ, ਲੇਕਿਨ ਸੁਣਵਾਈ ਕਿਉਂ ਨਹੀਂ ਹੋ ਰਹੀ? ਕਾਰਨ ਕੀ ਉਹਦਾ?
ਹੁਣ ਮੈਂ ਇੱਕ ਕਹਿ ਨਹੀਂ ਸਕਦਾ ਜੀ ਕਿਉਂ ਨਹੀਂ ਹੋ ਰਹੀਆਂ। ਮੇਨ ਰੀਜਨ ਹੈ ਕਿ ਲਗਭਗ ਦੋ ਸਾਲ ਦੇ ਵਿੱਚ ਅੱਠ ਨੌ ਕਮਿਸ਼ਨਰ ਇੱਥੋਂ ਬਦਲ ਕੇ ਚੱਲ ਜਾਂਦੇ ਹਨ ਅਤੇ ਇਸ ਲਈ ਉਹ ਸਾਡੀ ਗੱਲ ਨਹੀਂ ਸੁਣ ਕੇ ਰਾਜੀ।
ਦੇਖਿਆ ਜਾਵੇ ਮੌਕੇ ਤੇ ਐਮਐਲਏ ਸਾਹਿਬ ਵੀ ਤੁਹਾਡੇ ਕੋਲ ਆਏ ਸੀ, ਉਹਨਾਂ ਨੇ ਕੁਝ ਨਹੀਂ ਕੀਤਾ ਆ ਕੇ?
ਮੌਕੇ 'ਤੇ ਜੇ ਐਮ ਐਲ ਏ ਸਰਦਾਰ ਪ੍ਰਗਟ ਸਿੰਘ ਜੀ ਨੇ ਸਾਡੇ ਕਹਿੰਦੇ ਸੀ ਆਪਾਂ ਆਵਾਂਗੇ, ਪਰ ਪਾਰਟੀਬਾਜ਼ੀ ਕਰਕੇ ਉਹ ਅੱਗੇ ਨਹੀਂ ਆ ਰਹੇ।
ਠੀਕ।